ਪਤਾ ਕੀ ਗੱਲ ਹੈ, ਇੱਥੇ ਆ ਨਾਭੇ ਲਵੇ ਪਿੰਡ ਕੋਈ ਵੱਡੀ, ਉਹ ਮੁੰਡਾ ਦੱਸਦਾ ਸੀ, ਕਹਿੰਦਾ ਦੋ ਆ ਗਏ ਉਹਨਾਂ ਦੇ ਘਰੇ, ਉਹਨਾਂ ਦੇਖਿਆ ਵੀ ਉਹ ਹੈ ਮਾਵਾਂ ਧੀਆਂ ਨੇ ਅੰਦਰ।
ਨੰਬਰ ਪਲੇਟ
ਹੈਗੀ ਨਹੀਂ।
ਉਹਦਾ ਚਿੱਟੇ ਰੰਗ ਦੀ ਚੌਕੜੀ ਹੁੰਦੀ ਜੀ।
ਲਾਈ ਵੀ ਆ ਉਹਨਾਂ ਨੇ।
ਲਾਹੀ ਹੋਈ ਆ।
ਹੈ ਨਹੀਂ।
ਕੀ ਪਤਾ ਰੰਗ ਹੀ ਮਾਰਿਆ
ਹੈ ਨਹੀਂ।
ਹੈ ਨਹੀਂ ਪਲੇਟ ਤਾਂ।
ਉਤਰੀ ਵੀ ਇੱਕੋ ਲਖਤ ਨਾ ਗੱਡੀ ਚੋਂ ਟਾਕੀ ਵੀ ਨਹੀਂ ਖੋਲੀ, ਜਿਵੇਂ ਟਾਕੀ ਹੁੰਦੀ ਸੀ।
ਹਾਂ, ਐਂ ਕਰਨ ਦੇ ਨੇ।
ਔਰ ਇਹ ਸਾਲੀ ਲਾਈਟ ਵੀ ਜਦੀ ਭੱਜਦੀ ਆ, ਪਤਾ ਨਹੀਂ ਕੀ ਟਾਈਮ ਲਾਇਆ ਹੁੰਦਾ।
ਨਹੀਂ, ਉਹਨਾਂ ਨੇ ਗੱਡੀ ਦੀ ਭਜਾਈ ਹੈ ਜੀ।
ਹੈ?
ਗੱਡੀ ਦੀ।
ਉਹ ਨਹੀਂ, ਉਹ ਵੀ ਲਾਈਟ ਭੱਜ ਗਈ।
ਪਹਿਲਾਂ ਨਿੱਕੂ ਦੀ ਲੱਗੀ ਹੋਈ ਸੀ ਲਾਈਟ।
ਉੱਪਰ ਬਾਹਰ ਬੱਲਬ ਚੱਲਦਾ ਸੀ।
ਯਾਰ, ਇੱਕ ਬੰਦਾ ਲਾਈਟਾਂ ਵਾਲਾ ਵੀ ਆ।
ਕੀ ਪਤਾ ਵੀ ਲਾਈਟ ਵੀ ਬੰਦ ਕੀਤੀ ਹੋਵੇ ਬੰਦੇ।
ਉਹ ਬਸ ਗੇਟ ਖੋਲਿਆ, ਖੁੱਲਿਆ ਨਹੀਂ ਹੈਗਾ ਜਦੋਂ, ਫਿਰ ਬਹਿ ਕੇ ਲੰਘ ਜਾਣਗੇ।
ਆਹ ਪਹਿਲਾਂ ਬਾਹਰ ਦੇਖਦੇ ਨੇ ਇਹ। ਇਹ ਗੱਡੀ ਤੁਰ ਗਈ ਆ ਬਾਹਰ।
ਉਹ ਜਾਂ ਖੁੱਲਿਆ ਨਹੀਂ ਹੈਗਾ, ਗੱਡੀ ਲੈ ਕੇ ਲੰਘ ਗਏ ਹੋਰ ਵੀ।
ਹਾਂ, ਲੰਘ ਗਏ, ਫੇਰ ਆਉਣਗੇ ਗੱਡੀ ਨੂੰ ਪਰਾਂ ਲਾ ਕੇ। ਖੜਾ
ਲੈ ਕੇ ਹੌਲੀ ਜਾਂਦੇ ਨੇ ਇਹ, ਬਿਲਕੁਲ ਆਵਾਜ਼ ਨਾ ਆਵੇ।
ਹਾਂ, ਵੀ ਆਵਾਜ਼ ਨਾ ਕੋਈ ਉੱਠ ਖੜੇ ਨਾ, ਦੇਖੋ, ਕੀੜੀ ਦੀ ਚਾਲ ਜਾ ਰਹੀ ਹੈ।
ਮੀਂਹ ਪੈ ਗਿਆ, ਕਹਿੰਦਾ ਕਿਹੜਾ ਨਿਕਲੋ ਬਾਹਰ।
ਅਗਲੇ ਨੇ ਤੇਰੇ ਦਿਮਾਗ ਤੇ ਨਾਲ ਆਇਆ ਵੀ ਜੇ ਗੱਡੀ ਲੈ ਕੇ ਜਾਣਗੇ, ਐ ਨਾ ਪਤਾ ਲੱਗੇ ਇੱਧਰ ਨੂੰ ਲੈ ਕੇ ਗਏ ਨੇ, ਇੱਧਰ ਨੂੰ ਗੱਡੀ ਗਈ ਆ। ਇਹ ਵੀ ਇੱਕ ਅੱਧਾ ਤਾਂ
ਇਹਦਾ ਦਿਖਾਉਂਦੇ।
ਉਹ
ਕਿਆ ਮੀਡੀਅਮ ਹੀ ਰੱਖੇ ਜ਼ਿਆਦਾ।
ਸਲੋ ਨਾ ਕਰ ਉਹਦੇ।
ਸਾਰੇ ਵਗ ਜੂਏ ਫੋਟੋ।
ਹੋਰੇ ਸਾਰੇ ਵਗ ਜੇ।
2 ਵਜੇ ਦਾ ਟਾਈਮ ਸੀ।
ਆਈ ਸੀ, ਫਿਰ ਉਹ ਸਿੱਧਾ ਗਈ ਹੈਗੀ, ਫਿਰ ਉਹ ਆਏ ਨੇਗੇ ਵਾਪਸ।
15 ਦੇ ਬੜੇ ਸੀ ਨਾ ਦੋ।
ਹਾਂ, ਦੋ ਕੇ ਆਪਦਾ 10 ਮਿੰਟਾਂ ਬਾਅਦ ਫੇਰ ਆਏ ਨੇ।
20 ਤੇ ਬਾਅਦ 20 ਤੇ ਬਾਅਦ ਨਿਕਲ ਗਏ ਸੀ, 20 ਪਤਾ ਨਹੀਂ 21 ਦੇ।
ਹੋਰ ਮਾੜਾ ਮੋਟਾ ਵੀਡੀਓ ਜਿਹੜੀ ਵੀ ਅਸੀਂ ਭੈਣ ਭਾਈ ਨੂੰ ਪਤਾ ਲੱਗ ਜੂਗਾ।
ਬਾਹਰ ਲਾ ਦਈਏ ਟੈਨ, ਬਾਹਰ ਲਾ ਦਈਏ।
ਨਾ ਨਾ, ਕੋਈ ਚੱਕਰ।
ਹੋਰ।
ਆਪੇ ਦਿਖਾ ਕੇ ਮੇਰੇ ਸਾਰੀਆਂ ਮੈਸਾਂ ਖੋਲ ਕੇ ਲੈ ਗਏ।
ਸਾਰੀਆਂ ਮੈਸਾਂ ਲੈ ਕੇ ਖੋਲ ਕੇ ਜੀ। ਤਿੰਨ ਮੈਂ
ਜਿਹੜਾ ਕੈਮਰੇ 'ਚ ਆਇਆ ਉਹ ਆਏ ਵੇ ਨੇ, ਉਹ ਵੀ ਲੈ ਲਈ ਤੂੰ ਵੀਡੀਓ, ਜਿਹੜੇ ਆ ਰਹੇ ਨੇ ਉਹ ਖੋਲ ਦੇ।
ਸਾਰੇ ਲਊਗਾ।
ਹੋਰ ਵੀਰੇ ਨਿੱਕੀ ਜਿਹੀ ਜਾਂਦੀ ਮੈਂ ਅੱਛਾ ਲੈ ਗਿਆ।
ਆਏ ਕਰੋ, ਪਹਿਲਾਂ ਅੱਗੇ ਲੈ ਕੇ ਨੇ ਬੈਕ ਕਰਕੇ
ਪੂਰਾ ਚਾੜੀਆਂ ਨੇ ਲੰਗਰ।
ਆਦੇ ਗੱਡੀ ਦੇ ਟਾਇਰ ਉਹ ਕਿਤੇ ਲਗੇ ਨੇ ਕਹਿੰਦੇ। ਅਰੇ ਫਿਰ ਨਾਭੇ ਨੂੰ ਗਈ ਗੱਡੀ ਮੁੜ ਕੇ।
ਔਰ ਮਿੰਟ ਲਾਇਆ ਨਾ ਹਿਸਾਬ ਜਿਹਾ ਹੁੰਦਾ। ਮੀਂਹ ਪੈ ਰਿਹਾ ਸੀ ਕੱਲ, ਨਿਕਲਿਆ ਨਹੀਂ ਕੋਈ ਬਾਹਰ।
ਜਦ ਅਸੀਂ 5 ਵਜੇ ਆਏ ਜੀ, ਮੈਂਸ ਇੱਥੇ ਕੋਈ ਨਹੀਂ ਸੀ ਸਾਡੇ, ਸਾਰੀਆਂ ਮੈਸਾਂ ਲੈ ਗਏ ਕੰਧ ਤੋੜ ਕੇ।
ਕਿੰਨੇ ਬੰਦੇ ਸੀ ਜੀ ਉਹ?
ਬੰਦੇ ਚਾਰ ਬੰਦੇ ਤੇ ਜੀ, ਪੰਜ। ਕੈਮਰੇ 'ਚ ਆਏ ਨੇ ਜੀ, ਕੈਮਰੇ ਚੈੱਕ ਕਰੇ ਨੇ, ਮੈਸਾਂ ਖੋਲੀ ਜਾ ਰਹੇ ਨੇ।
ਕਿੱਥੋਂ ਚਾੜੀਆਂ ਨੇ ਅੱਗੇ ਜਾ ਕੇ ਮੈਂ?
ਅੱਗੇ ਜਾ ਕੇ ਨੰਮ ਦੇ ਬਾਹਰ ਚੋਂ ਚਾੜੀਆਂ ਨੇ ਜੀ। ਗੱਡੀ ਦੂਜੀ ਦੀ ਗੁਆਂਢੀਆਂ ਚਾਰ ਕੁ ਘਰ ਪੰਜ ਛੱਡ ਕੇ ਜੀ।
ਹਾਂ, ਕੀ ਤੋੜਿਆ ਜੀ ਮਤਲਬ ਕਿ?
ਕੰਧ ਤੋੜ ਕੇ ਜੀ ਲਿਖਾਈਆਂ ਨੇ, ਬਾਹਰ ਖੁੱਲਿਆ ਨਹੀਂ ਉਹਨਾਂ ਤੋਂ, ਕੰਧ ਤੋੜ ਕੇ।
ਸਾਹਮਣੇ ਗੇਟਾਂ ਵਾਲਿਆਂ ਦੇ ਉਹ ਰੱਸੀ ਬੰਨ੍ਹੀ ਗੇਟਾਂ
ਰੱਸੀਆਂ ਬੰਨੀਆਂ ਵੀ ਤੇ ਸਾਰੇ ਬਾਹਰ ਬੰਨ ਗਏ ਆਲੇ ਦੁਆਲੇ, ਕਿਹੜੇ ਤਿੰਨ ਚਾਰ ਘਰ ਤੇ ਜੀ।
ਵੀ ਕੋਈ ਬਾਹਰ ਨਾ ਨਿਕਲ
ਵੀ ਬਾਹਰ ਨਾ ਨਿਕਲ ਸਕੇ ਕੋਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਸਾਨੂੰ ਫੈਸਲਾ ਹੋਣਾ ਚਾਹੀਦਾ ਸਾਡਾ ਜੀ, ਉਹ ਇਨਸਾਫ ਮਿਲਣਾ ਚਾਹੀਦਾ ਸਾਨੂੰ, ਸਾਡੇ ਮੈਸਾਂ ਮਿਲਣੀਆਂ ਚਾਹੀਦੀਆਂ ਨੇ। ਸਰਕਾਰ ਦੀ ਇਹਨੇ ਮੈਸਾਂ ਦੇ ਸਿਰ 'ਤੇ ਦੀ ਸਾਡਾ ਸਾਰਾ। ਹੁਣ ਜੇ ਅਸੀਂ ਮੈਸਾਂ ਲਈਏ ਜੀ, 4-5 ਲੱਖ ਦੀਆਂ ਮੈਸਾਂ ਆਉਣਗੀਆਂ ਜੀ। ਤਿੰਨ ਮੈਸਾਂ ਦੀ ਸਾਡੇ ਜੀ 4, 4.5 ਲੱਖ ਦਾ ਨੁਕਸਾਨ ਹੋ ਗਿਆ ਜੀ ਸਾਡਾ। ਪ੍ਰਸ਼ਾਸਨ ਇਹਦੀ ਗੌਰ ਕਰੇ ਜੀ।
ਜਿਹੜੇ ਆਏ ਸੀਗੇ ਧਾਰਾਂ ਕੱਢਣ ਮੈਸਾਂ ਦੀਆਂ, ਤਾਂ ਦੇਖਿਆ ਕਿ ਮੈਸਾਂ ਉਰੇ ਹੈਗੀ ਨਹੀਂ ਸੀਆਂ। ਜਦ ਦੇਖਿਆ ਇੱਧਰੋਂ ਕੰਧ ਢਾਈ ਵੀ ਸੀਗੀ, ਤੇ ਅਸੀਂ ਫਿਰ ਇਕੱਠੇ ਆਲੇ ਦੁਆਲੇ ਬੰਦੇ ਕੀਤੇ, ਘਰੇ ਗਏ ਵੀ ਦੇਖਿਆ, ਕਿਸੇ ਨੇ ਕੁਛ ਪੁੱਛਿਆ, ਫਿਰ ਅਸੀਂ ਕੈਮਰੇ ਚੈੱਕ ਕੀਤੇ, ਕੈਮਰੇ 'ਚ ਪਤਾ ਲੱਗਿਆ ਵੀ 2 ਕੁ ਵਜੇ ਤਿੰਨ ਜਾਣੇ ਆਏ ਸੀਗੇ ਗੱਡੀ ਲੈ ਕੇ। ਪਹਿਲਾਂ ਉਹਨਾਂ ਨੇ ਗੇਟ ਦਾ ਜਿੰਦਾ ਤੋੜਨ ਲੱਗੇ, ਉਹ ਟੁੱਟਿਆ ਨਹੀਂ ਗਾ। ਫਿਰ ਉਹਨਾਂ ਨੇ ਕੰਧ ਢਾਈ, ਕੰਧ ਵਿੱਚੋਂ ਲੈ ਕੇ ਗਏ ਨੇ।
ਮੈਸਾਂ ਭਜਾ ਕੇ।
ਕਿੰਨੀਆਂ?
ਪਿੱਛੇ ਦੀਆਂ ਤਿੰਨ ਮੈਸਾਂ ਲੈ ਕੇ ਗਏ ਨੇ, ਇੱਕ ਕੱਟੀ ਲੈ ਕੇ ਗਏ ਨੇਗੇ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਸਾਡੀਆਂ ਮੈਸਾਂ ਵਾਪਸ ਆ ਜਾਣ ਅਤੇ ਉਹ ਲੱਭੇ ਜਾਣ ਜਿੱਥੇ ਵੀ ਹੈਗੇ।
ਕਾਰਵਾਈ।
ਕਾਰਵਾਈ ਤਾਂ ਕਾਰਵਾਈ ਕੀਤੀ ਜਾਵੇ ਪੂਰੀ, ਜਿੱਥੇ ਤੱਕ ਮਿਲਣ।
ਗਰੀਬ ਪਰਿਵਾਰ ਤੀ ਜੀ, ਇਹਨਾਂ ਦਾ ਜਿਹੜਾ ਗੁਜ਼ਾਰਾ ਤੀ ਉਹ ਮੱਝਾਂ ਸਿਰ 'ਤੇ ਹੀ ਹੁੰਦਾ ਤੀ। ਆਪਣਾ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਤੇ ਕਈ ਵਾਰ ਵਿਚਾਰੇ ਇੱਕ ਅੱਧੀ ਮੈਂਸ ਲੈ ਲੈਂਦੇ ਤੇ ਵੇਚ ਵੀ ਦਿੰਦੇ ਤੇ ਵੀ ਇਹਨਾਂ ਦਾ ਹੋਰ ਕੋਈ ਇਹਨਾਂ ਦਾ ਰੁਜ਼ਗਾਰ ਨਹੀਂ ਹੈਗਾ। ਬਹੁਤ ਜ਼ਿਆਦਾ ਗਰੀਬ ਮਾਰ ਹੋ ਗਈ। ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ, ਇਹਨਾਂ ਦੀਆਂ ਜਲਦ ਤੋਂ ਜਲਦ ਭਾਈ ਮੈਸਾਂ ਲੱਭੀਆਂ ਜਾਣ। ਵਿਚਾਰਿਆਂ ਨੇ ਇਹਨਾਂ ਜਿਹੜੇ ਗਰੀਬ ਮਾਰ ਹੋਈ ਆ, ਇਹਨਾਂ ਨੂੰ ਜਾਂ ਕੋਈ ਸਰਕਾਰ ਕੋਈ ਮੁਆਵਜ਼ਾ ਦੇਵੇ ਜਾਂ ਉਹ ਚੋਰ ਫੜੇ ਜਾਣ। ਇਹ ਚੋਰਾਂ ਨੇ ਬੜੀ ਅੱਤ ਮਚਾਈ ਵੀ ਆ। ਚਾਰ ਕੁ ਦਿਨ ਲੰਘਦੇ ਨੇ ਜੀ, ਕਿਸੇ ਦੀ ਮੈਂਸ ਖੋਲ੍ਹ ਲੈਂਦੇ ਨੇ, ਕਦੇ ਕਿਸੇ ਦੀ ਮੈਂਸ ਖੋਲ੍ਹ ਲੈਂਦੇ ਨੇ। ਬਹੁਤ ਜ਼ਿਆਦਾ ਚੋਰੀਆਂ ਹੋ ਰਹੀਆਂ ਨੇ। ਸਾਰੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਇਹ ਚੋਰਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ। ਇਹਨਾਂ ਦੇ ਜਲਦ ਤੋਂ ਜਲਦ ਇਹਨਾਂ ਦੀਆਂ ਮੈਸਾਂ ਵਾਪਸ ਦਿਵਾਉਣੀਆਂ ਚਾਹੀਦੀਆਂ ਨੇ ਜੀ।